ਦੀਵਾਰ ਚਿਣਨ ਵਾਲਾ ਮਿਸਤਰੀ ਕੌਣ ਸੀ? ਦੱਸੋ। ਆ ਜਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਾਮਾ ਮਿਸਤਰੀ।
ਬਿਲਕੁਲ ਠੀਕ ਹੈ, ਬੋਲੇ ਸੋ ਨਿਹਾਲ। ਅਗਲਾ ਗਰੁੱਪ, 8 ਤੋਂ 13 ਵਾਲੇ ਅੱਗੇ ਆ ਜਾਓ। ਇੱਥੇ ਆ ਜਾਓ, ਇੱਥੇ ਲਾ ਲਓ ਨਾ। ਤੁਸੀਂ ਥੋੜੇ ਪਿੱਛੇ ਆ ਜਾਓ, ਪਿੱਛੋਂ ਵੀਡੀਓ ਬਣ ਰਹੀ ਹੈ ਨਾ। ਪ੍ਰਸ਼ਨ ਹੱਥ ਖੜੇ ਕਰਕੇ ਦੇਖ ਲਓ, ਕਿੱਥੇ ਵੇ ਕੈਮਰੇ 'ਚ ਆ ਰਹੇ ਸਾਰੇ, ਚੈੱਕ ਕਰ ਲਓ। ਪ੍ਰਸ਼ਨ ਹੈ, ਸਾਹਿਬਜ਼ਾਦਿਆਂ ਦੀਆਂ ਕੁੱਲ ਕਿੰਨੀਆਂ ਪੇਸ਼ੀਆਂ ਹੋਈਆਂ ਅਤੇ ਕਿਸ ਦੀ ਕਚਹਿਰੀ ਵਿੱਚ ਪੇਸ਼ੀ ਹੁੰਦੀ ਸੀ? ਹਾਲੇ ਤਾਂ ਮੈਂ ਬੋਲਿਆ ਹੀ, ਦੱਸੋ ਕਿ ਨਹੀਂ ਮੈਨੂੰ। ਬੇਟੇ, ਤਿੰਨ ਪ੍ਰਸ਼ਨ ਹੈ, ਜ਼ਿਆਦਾ ਪ੍ਰਸ਼ਨ ਬੰਦ ਕਰ ਦਿਓ, ਠੀਕ? ਕਾਫੀ ਬੱਚੇ ਸੀ ਹੱਥ ਖੜੇ ਕਰੇ। ਫਿਰ ਤਾਂ ਧਿਆਨ ਰੱਖਣਾ, ਜਦੋਂ ਕਹਾਂਗੇ ਦੱਸੋ ਤਾਂ ਹੱਥ ਖੜਾ ਕਰਨਾ। ਪ੍ਰਸ਼ਨ ਹੈ, ਸਾਹਿਬਜ਼ਾਦਿਆਂ ਦੀਆਂ ਕੁੱਲ ਕਿੰਨੀਆਂ ਪੇਸ਼ੀਆਂ ਹੋਈਆਂ ਅਤੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਕਿਸ ਦਿਨ ਹੋਈ ਅਤੇ ਕਿਸ ਦੀ ਕਚਹਿਰੀ ਵਿੱਚ ਹੋਈ, ਦੱਸੋ। ਉਹ ਪ੍ਰਸ਼ਨ ਉਹੀ ਸੀਗਾ, ਥੋੜਾ ਜਿਹਾ ਹੇਰਫੇਰ ਕਰ ਦਿੱਤਾ ਗਿਆ ਬਸ। ਪ੍ਰਭਸੀਰਤ, ਆ ਜਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬਜ਼ਾਦਿਆਂ ਦੀ ਕੁੱਲ ਤਿੰਨ ਪੇਸ਼ੀਆਂ ਹੋਈਆਂ ਤੇ ਸੂਬੇ ਦੇ ਕਚਹਿਰੀ ਵਿੱਚ ਹੋਈਆਂ ਤੇ 13 ਪੋਹ 1761 ਈਸਵੀ ਨੂੰ ਹੋਈਆਂ।
ਦੂਸਰਾ ਬੱਚਾ ਕੌਣ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬਜ਼ਾਦਿਆਂ ਦੀ ਕੁੱਲ ਤਿੰਨ ਪੇਸ਼ੀਆਂ ਹੋਈਆਂ ਵਜ਼ੀਰ ਖਾਨ ਦੀ ਕਚਹਿਰੀ 'ਚ ਅਤੇ ਉਹਨਾਂ ਦੀ ਸ਼ਹੀਦੀ 13 ਪੋਹ ਸੰਨ 1704 ਵਿੱਚ।
ਬਿਲਕੁਲ ਠੀਕ ਹੈ। ਥੋੜਾ ਜਿਹਾ ਫਰਕ ਉਸ ਬੱਚੀ ਨੇ ਜੋ ਦੱਸਿਆ ਤੇ ਇਹਦੇ ਥੋੜਾ ਜਿਹਾ ਫਰਕ ਰਹਿ ਗਿਆ ਹੈ।
ਸੰਨ ਜਿਹੜਾ ਸੀ ਉਹ 1761 ਸੀਗਾ, ਉਹਦੇ ਵਿਚਕਾਰ ਜਿਹੜਾ ਤੁਸੀਂ ਦੇਸੀ ਮਹੀਨਾ ਦੱਸਿਆ, ਪਰ ਜੇ ਅੰਗਰੇਜ਼ੀ ਚ ਲਈਏ ਤਾਂ 1704 ਗਿਣਿਆ ਜਾਂਦਾ ਹੈ। ਠੀਕ ਹੈ, ਇਹ ਗੱਲ ਨੂੰ ਥੋੜਾ ਸਮਝ ਲਓ ਸਾਰੇ, ਕਈਆਂ ਨੂੰ ਪਤਾ ਨਾ 1704 ਦੀ ਅਰਦਾਸ ਕਰ ਰਹੇ ਸੀਗੇ ਭਾਈ ਸਾਹਿਬ ਜੀ। 1704 ਅੰਗਰੇਜ਼ੀ ਮਹੀਨਾ ਸੀ, ਪਰ ਦੇਸੀ ਮਹੀਨਾ ਤੁਸੀਂ 13 ਪੋਹ ਦੱਸੇ ਤੇ 13 ਪੋਹ ਦੇ ਨਾਲ ਫਿਰ ਤੁਹਾਨੂੰ 1761 ਦੱਸਣਾ ਬਣਦਾ ਹੈ। ਠੀਕ ਹੈ, ਬਾਕੀ ਉਸ ਬੱਚੀ ਨੇ ਨਵਾਬ ਦੀ ਪੇਸ਼ੀ, ਨਵਾਬ ਦੀ ਅਦਾਲਤ 'ਚ ਕਿਹਾ ਹੈ, ਪਰ ਉਹ ਤੁਸੀਂ ਨਾਂ ਦੱਸਿਆ ਹੈ ਵਜ਼ੀਰ ਖਾਨ ਦੀ ਅਦਾਲਤ 'ਚ। ਹਾਂ, ਉਹਨੇ ਇਕੱਲਾ ਸੂਬੇ ਕਿਹਾ, ਇਸਨੇ ਨਾਂ ਦੱਸਿਆ, ਬੱਚੇ ਨੇ ਨਾਂ ਦੱਸ ਦਿੱਤਾ, ਉਹਦਾ ਇਹੀ ਗਲਤੀ ਸੀ, ਉਹਨੇ ਨਾਂ ਨਹੀਂ ਸੀ ਦੱਸਿਆ। ਬਾਕੀ ਜਵਾਬ ਉਹਦਾ ਠੀਕ ਸੀ ਪਹਿਲਾਂ। ਕਿਹਨੂੰ ਠੀਕ ਦੱਸਿਆ ਜਾਵੇ ਜੀ? ਹੈਂ? ਠੀਕ ਹੈ ਬੇਟੇ, ਜਾਓ, ਦੋਨਾਂ ਨੂੰ ਸ਼ਾਮਲ ਕਰੋ, ਉਹਦੀ ਵੀ ਗਲਤੀ ਬਹੁਤੀ ਨਹੀਂ ਹੈ ਵੈਸੇ। ਤੁਸੀਂ ਜਾਓ ਬੱਚੇ, ਦੋਨੋਂ ਜਾਓ, ਦੋਨੋਂ ਠੀਕ ਨੇ। ਇਹਦੇ 'ਚ ਥੋੜੀ ਜਿਹੀ ਕਮੀ ਹੈ, ਕੋਈ ਗੱਲ ਨਹੀਂ। ਇਹਦੇ ਦੂਜੀ ਪੇਸ਼ੀ ਤੇ ਸਾਹਿਬਜ਼ਾਦਿਆਂ ਨੇ ਸੂਬੇ ਦੀ ਕਚਹਿਰੀ ਵਿੱਚ ਕਿਵੇਂ ਗਏ ਅਤੇ ਅੰਦਰ ਜਾ ਕੇ ਕੀ ਕੀਤਾ, ਦੱਸੋ। ਆ ਜਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਮੁਗਲ ਸੀਗੇ, ਉਹਨਾਂ ਨੇ ਚਾਲ ਵਿਛਾਈ ਸੀ ਕਿ ਉਹ ਛੋਟਾ ਦਰਵਾਜ਼ਾ ਖੋਲ੍ਹ ਦੇਣਗੇ, ਤਾਂ ਕਿ ਜਦੋਂ ਚਾਰ ਸਾਹਿਬਜ਼ਾਦੇ, ਦੋ ਛੋਟੇ ਸਾਹਿਬਜ਼ਾਦੇ ਅੰਦਰ ਜਾਣਗੇ ਤਾਂ ਸੀਸ ਝੁਕਾਣਗੇ ਤੇ ਸਾਰੇ ਮੁਗਲ ਸ਼ੋਰ ਪਾ ਦੇਣਗੇ ਵੀ ਇਹਨਾਂ ਨੇ ਸੀਸ ਝੁਕਾਤਾ ਹੈ। ਲੇਕਿਨ ਉਹ ਚਾਲ ਸਮਝ ਗਏ ਸੀ। ਉਹਨਾਂ ਨੇ ਪਹਿਲੇ ਆਪਣੀ ਜੁੱਤੀ ਰੱਖੀ, ਮਤਲਬ ਇਸ ਦਾ ਮਤਲਬ ਸੀ ਵੀ ਸੂਬਿਆ, ਅਸੀਂ ਤੈਨੂੰ ਆਪਣੀ ਜੁੱਤੀ ਦੇ ਬਰਾਬਰ ਵੀ ਨਹੀਂ ਸਮਝਦੇ। ਫਿਰ ਉਹਨਾਂ ਨੇ ਅੰਦਰ ਜਾ ਕੇ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਬੋਲਿਆ।
ਠੀਕ ਹੈ, ਬੱਚੇ ਦਾ ਜਵਾਬ, ਬੋਲੇ ਸੋ ਨਿਹਾਲ। ਦੇਖੋ, ਇਹ ਤਾਂ ਮੈਂ ਸ਼ੇਰ ਮੁਹੰਮਦ ਖਾਨ, ਦੁਬਾਰਾ ਸੁਣ ਲਓ, ਸ਼ੇਰ ਮੁਹੰਮਦ ਖਾਨ ਦੇ ਕਿਹੜੇ ਕਿਹੜੇ ਰਿਸ਼ਤੇਦਾਰ ਚਮਕੌਰ ਦੀ ਜੰਗ ਵਿੱਚ ਮਾਰੇ ਗਏ ਸਨ, ਦੱਸੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਤੀਜਾ ਤੇ ਭਾਂਜਾ।
ਦੂਸਰਾ ਕੋਈ ਬੱਚਾ ਹੈ? ਆ ਜਾਓ। ਕੋਈ ਗੱਲ ਨਹੀਂ, ਤੇਰਾ ਹੋਏਗਾ, ਤੈਨੂੰ ਦੱਸ ਦਿਆਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਸ ਦੇ ਦੋਨੋਂ ਭਰਾ।
ਹੁਣ ਸੰਗਤੀ ਤੌਰ ਤੇ ਕੋਈ ਦੱਸ ਸਕਦਾ ਜੇ ਇਹਨਾਂ ਦੇ ਕੋਈ ਬੱਚਾ ਦੱਸ ਸਕਦਾ ਹੈ? ਸੰਗਤੀ ਤੌਰ ਤੇ ਆ ਜਾਓ। ਕੋਈ ਨਹੀਂ, ਛੋਟਾ ਬੱਚਾ ਦੱਸਣਾ ਚਾਹੁੰਦਾ ਤਾਂ ਆ ਜਾਓ, ਆ ਜਾਓ, ਆ ਜਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ੇਰ ਮੁਹੰਮਦ ਖਾਂ ਦੇ ਭਰਾ ਅਤੇ ਭਤੀਜੇ ਨੂੰ ਮਾਰਿਆ ਗਿਆ ਸੀ।
ਬਿਲਕੁਲ ਠੀਕ ਹੈ। ਸ਼ੇਰ ਮੁਹੰਮਦ ਖਾਨ ਜੋ ਕਿ ਨਵਾਬ ਮਲੇਰਕੋਟਲਾ ਸੀ, ਉਸ ਦਾ ਭਰਾ ਨਾਹਰ ਖਾਂ ਤੇ ਭਤੀਜਾ ਖਿਜ਼ਰ ਖਾਂ ਇਹ ਚਮਕੌਰ ਦੀ ਜੰਗ ਦੇ ਵਿਚਕਾਰ ਮਾਰੇ ਗਏ ਸਨ। ਠੀਕ ਆ?
ਤੁਸੀਂ ਪਹਿਲੀ ਆਡੀਓ ਵਿੱਚ ਕਿਹਾ ਸੀ ਵੀ ਨਾਹਰ ਖਾਂ ਭਤੀਜਾ ਹੈ।
ਨਹੀਂ।
ਜਿਹੜੀ ਚਮਕੌਰ ਦੀ ਜੰਗ ਵਿੱਚ ਤੁਸੀਂ ਕਿਹਾ ਪੌੜੀ ਲਾ ਕੇ ਚੜ੍ਹਿਆ, ਉਹਲੀ ਆਡੀਓ ਤੁਸੀਂ ਕਿਹਾ ਸੀ ਨਾਹਰ
ਉਹ ਭਰਾ ਸੀਗਾ, ਭਰਾ। ਮੈਂ ਅੱਜ ਵੀ ਸੁਣੀ ਹੈ ਦੁਬਾਰਾ।
ਮੂਵੀ 'ਚ ਵੀ, ਤੁਹਾਡੀ ਆਡੀਓ ਵਿੱਚ ਵੀ ਹੈ।
ਚਲੋ, ਇਹ ਤਾਂ ਦੱਸ ਸਕਦੇ ਨਾ ਵੀ ਭਰਾ ਤੇ ਭਤੀਜਾ ਮਾਰੇ ਗਏ, ਨਾਂ ਨਹੀਂ ਦੱਸ ਸਕਦੇ। ਮੰਨ ਲਿਆ ਗਲਤੀ ਹੋ ਸਕਦੀ ਹੈ, ਮੈਂ ਜੇ ਤੁਸੀਂ ਕਹਿ ਰਹੇ ਹੋ ਗਲਤ ਨਹੀਂ ਹੋਏਗਾ, ਪਰ ਇਹ ਤਾਂ ਹੋ ਸਕਦਾ ਨਾ ਜਿਵੇਂ ਉਹ ਬੱਚੀ ਨੇ ਕਿਹਾ ਕਿ ਭਰਾ ਤੇ ਭਤੀਜਾ ਮਾਰੇ ਗਏ, ਇਹ ਤਾਂ ਨਹੀਂ ਭਰਾ ਤੇ ਭਾਂਜਾ ਮਾਰੇ ਗਏ ਜਾਂ ਦੋਨੋਂ ਭਰਾ ਮਾਰੇ ਗਏ। ਠੀਕ ਹੈ ਨਾ? ਇਹ ਮੰਨ ਸਕਦਾ ਕਿ ਗਲਤੀ ਹੋ ਸਕਦੀ ਹੈ, ਮੈਂ ਵੀ ਬੰਦਾ ਹੀ ਹਾਂ, ਇਨਸਾਨ ਹਾਂ, ਮੇਰੇ ਤੋਂ ਵੀ ਗਲਤੀ ਹੋ ਸਕਦੀ ਹੈ। ਮੈਂ ਆਪਣੀ ਗਲਤੀ ਮੰਨ ਸਕਦਾ ਇੱਥੇ ਖੜ੍ਹ ਕੇ ਗੁਰੂ ਗ੍ਰੰਥ ਸਾਹਿਬ ਹਜ਼ੂਰੀ ਸੰਗਤ ਵੀ, ਵੀ ਕਿਤੇ ਸਿਲੇਬਸ 'ਚ ਗਲਤੀ ਨਾਲ ਵੀ ਬੋਲਿਆ ਗਿਆ, ਪਰ ਜੇ ਉਹ ਗਲਤੀ ਨਾਲ ਬੋਲਿਆ ਗਿਆ ਤਾਂ ਆਪਾਂ ਗਲਤੀ ਵੀ ਦੱਸ ਸਕਦੇ ਸੀ। ਠੀਕ ਹੈ ਨਾ? ਤੋ ਆਓ, ਕਾਹਲੀ ਨਾ ਕਰਿਓ, ਕਈ ਵਾਰੀ ਕੁਐਸਚਨ ਜੁੜਿਆ ਹੁੰਦਾ ਹੈ ਆਪਸ ਦੇ ਵਿਚਕਾਰ। ਠੀਕ ਹੈ, ਧਿਆਨ। ਪ੍ਰਸ਼ਨ ਹੈ, ਵਜ਼ੀਰ ਖਾਂ ਵੱਲੋਂ ਸੂਬਾ ਮਲੇਰਕੋਟਲਾ ਨੂੰ ਕੀ ਕਿਹਾ? ਵਜ਼ੀਰ ਖਾਂ ਨੇ ਸੂਬਾ ਮਲੇਰਕੋਟਲਾ ਨੂੰ ਕੀ ਕਿਹਾ? ਅੱਗੋਂ ਉਸ ਦਾ ਕੀ ਜਵਾਬ ਸੀ? ਦੱਸੋ। ਕੋਈ ਹੱਥ ਹੇਠਾਂ ਕਰ ਲਓ, ਦੱਸਦੇ ਨੇ।
ਫਤਿਹ। ਫਤਿਹ।
ਠੀਕ ਹੈ ਜੀ, ਆ ਜਾਓ। ਨਹੀਂ, ਪਿੱਛੋਂ ਹੀ ਲੜਕੀ ਨੇ ਫਤਿਹ ਕੀਤਾ। ਫਤਿਹ ਕਰਕੇ ਜਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਜ਼ੀਰ ਖਾਨ ਨੇ ਕਿਹਾ ਸੀ ਕਿ ਇਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦੇ ਹਨ, ਜਿਨ੍ਹਾਂ ਨੇ ਤੁਹਾਡੇ ਭਰਾ ਨਾਹਰ ਖਾਂ ਅਤੇ ਭਤੀਜੇ ਖਿਜ਼ਰ ਖਾਨ ਨੂੰ ਚਮਕੌਰ ਦੀ ਜੰਗ ਵਿੱਚ ਮਾਰਿਆ ਹੈ। ਤੁਸੀਂ ਇਹਨਾਂ ਦੇ ਸਾਹਿਬਜ਼ਾਦਿਆਂ ਦਾ ਕਤਲ ਕਰਕੇ ਆਪਣੇ ਭਰਾ ਤੇ ਭਤੀਜੇ ਦੀ ਮੌਤ ਦਾ ਬਦਲਾ ਲੈ ਲਓ। ਅੱਗੋਂ ਸ਼ੇਰ ਮੁਹੰਮਦ ਖਾਨ ਨੇ ਕਿਹਾ ਸੀ, "बदला ही लेना होगा तो लेंगे हम बाप से, महफूज रखे खुदा हमको ऐसे बाप से।" ਉਹਨਾਂ ਨੇ ਇਹ ਵੀ ਕਿਹਾ ਸੀਗਾ ਕਿ ਇਹਨਾਂ ਨੂੰ ਮਾਰਨ ਦੀ ਸ਼ਰ੍ਹਾ ਇਜਾਜ਼ਤ ਨਹੀਂ ਦਿੰਦੀ, ਇਹਨਾਂ ਨੂੰ ਛੱਡ ਦੇਣਾ ਚਾਹੀਦਾ ਹੈ।
ਠੀਕ ਹੈ, ਬੱਚੇ ਦਾ ਜਵਾਬ ਬਿਲਕੁਲ ਠੀਕ ਹੈ। ਬੋਲੇ ਸੋ ਨਿਹਾਲ। ਬਸ ਥੋੜਾ ਜਿਹਾ ਲਫ਼ਜ਼ਾਂ ਦਾ ਹੇਰ ਫੇਰ ਸੀ। ਨਵਾਬ ਮਲੇਰਕੋਟਲਾ ਨੇ ਕਿਹਾ ਸੀ ਕਿ ਇਹ ਸ਼ੀਰਖੋਰ ਬੱਚੇ ਹਨ। ਸ਼ੀਰਖੋਰ ਦਾ ਮਤਲਬ ਹੁੰਦਾ ਕਿ ਦੁੱਧ ਪੀਂਦੇ ਬੱਚੇ ਹਨ। ਇਹ ਸ਼ੀਰਖੋਰ ਬੱਚੇ ਹਨ, ਇਸਲਾਮੀ ਸ਼ਰ੍ਹਾ ਵੀ ਇਸ ਦੀ ਇਜਾਜ਼ਤ ਨਹੀਂ ਦਿੰਦਾ, ਤਾਂ ਮੇਰੇ ਰਾਏ ਮੁਤਾਬਕ ਇਹਨਾਂ ਨੂੰ ਛੱਡ ਦੇਣਾ ਚਾਹੀਦਾ। ਤੋ ਅਗਲਾ, ਨਗਾਹੀਆ ਸਿੰਘ ਕੌਣ ਸੀ? ਹੱਥ ਹੇਠਾਂ ਰੱਖਣਾ ਬੱਚੇ। ਨਗਾਹੀਆ ਸਿੰਘ ਕੌਣ ਸੀ? ਗੁਰੂ ਸਾਹਿਬ ਜੀ ਨੂੰ ਕਿੱਥੇ ਮਿਲਿਆ? ਉਸਨੇ ਗੁਰੂ ਸਾਹਿਬ ਜੀ ਨੂੰ ਕੀ ਦਿੱਤਾ? ਦੱਸੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਨਿਗਾਹੀਆ ਜੀ ਭਾਈ ਮਨੀ ਸਿੰਘ ਜੀ ਦੇ ਭਰਾ ਸਨ। ਉਹਨਾਂ ਨੇ ਗੁਰੂ ਜੀ ਦੀ ਸਵਾਰੀ ਵਾਸਤੇ ਆਪਣਾ ਘੋੜਾ ਪੇਸ਼ ਕੀਤਾ ਅਤੇ ਉਹ ਗੁਰੂ ਗੋਬਿੰਦ ਸਿੰਘ ਜੀ ਨੂੰ ਆਲਮਗੀਰ ਦੇ ਕੋਲ ਮਿਲੇ।
ਬਿਲਕੁਲ ਠੀਕ ਹੈ। ਬੋਲੇ ਸੋ ਨਿਹਾਲ। ਲਓ ਜੀ ਬੱਚੇ, ਹੁਣ ਅਖੀਰਲਾ ਪ੍ਰਸ਼ਨ ਹੈ ਤੁਹਾਡਾ, ਇਸ ਤੋਂ ਬਾਅਦ ਅਗਲਾ ਗਰੁੱਪ ਆਏਗਾ, ਠੀਕ ਹੈ? ਅਗਲੇ ਗਰੁੱਪ। ਗੁਰੂ ਸਾਹਿਬ ਜੀ ਨਾਲ ਕਿੱਥੇ ਹੋਇਆ? ਦੱਸੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਗੁਰੂ ਸਾਹਿਬ ਆਲਮਗੀਰ ਤੋਂ ਸ਼ਿਨਵਾੜੀ ਹੁੰਦੇ ਹੋਏ ਲੰਮੇ ਜੱਟਪੁਰੇ ਜਾ ਰਹੇ ਸਨ ਤੇ ਰਾਏਕੋਟ ਪਹੁੰਚਣ ਵਾਲੇ ਸਨ, ਉਦੋਂ ਉਹਨਾਂ ਨੂੰ ਉੱਥੇ ਰਾਏ ਕਲਾਂ ਮਿਲਿਆ ਸੀ।
ਬਿਲਕੁਲ ਠੀਕ ਹੈ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਜਪ ਆਦਿ ਸੱਚ, ਜੁਗਾਦਿ ਸੱਚ, ਹੈ ਭਿ ਸੱਚ, ਨਾਨਕ ਹੋਸੀ ਭਿ ਸੱਚ।
ਸੋਚੈ ਸੋਚ ਨ ਆਵਈ, ਜਿਸ ਸੋਚੀ ਲੱਖ ਵਾਰ। ਚੁੱਪੈ ਚੁੱਪ ਨ ਆਵਈ, ਫੇਰ ਲਾਏ ਚਾਰੇ ਤਾਰ। ਭੁੱਖਾ ਭੁੱਖ ਚੌਧਰੀ, ਜੇ ਬੰਨਾ ਪੂਰੀ ਅਪਾਰ। ਸੈਲ ਸਿਰਾਂ ਬਾਲਕ ਹੋਏ, ਵਿੱਚੇ ਚੱਲੇ ਨਾਲ। ਚਰਾਇਐ ਸੋਲੇ ਟੁੱਟੇ ਪਾਰ। ਗੁਰੂ ਜਾਨ ਸੁਣਾ, ਨਾਲ ਲਿਖਿਆ ਨਾਲ।
ਬੋਲੇ ਸੋ ਨਿਹਾਲ। ਪ੍ਰਧਾਨ ਜੀ, 100 ਰੁਪਈਆ ਇਨਾਮ ਦਿਓ ਬੱਚੇ ਨੂੰ ਜੀ। 228 ਤਰੀਕ ਜਿਹੜਾ ਬੱਚਾ ਵੀ ਤੇ ਆਪਣੇ ਕਾਰਜ ਕਰਨ। ਟੀਨੂ ਵੀਰ ਜੀ, ਨਾਲ ਇੱਕ ਹੋਰ ਸੱਜਣ ਲੈ ਲਓ, ਸੋਨੂ ਵੀਰ ਜੀ ਨਾਲ ਲੈ ਲਓ। ਤੇ ਬੱਚੀ ਕਿੱਥੇ ਹੈ? ਬੇਟੇ, ਤੂੰ ਵੀ ਵੀਡੀਓ ਬਣਾਓ ਪਿਛਲੇ ਪਾਸੋਂ ਇੱਕ। 8 ਸਾਲ ਤੱਕ ਦੇ ਬੱਚੇ ਕਿਰਪਾ ਕਰਕੇ ਅੱਗੇ ਆ ਜਾਓ। ਸਾਰੀਆਂ ਸੰਗਤਾਂ ਨੂੰ ਇੱਕ ਜ਼ਰੂਰੀ ਬੇਨਤੀ ਹੈ ਕਿ ਕੱਲ੍ਹ ਸਾਹਿਬਜ਼ਾਦਿਆਂ ਦਾ ਅਤੇ ਮਾਤਾ ਜੀ ਦੇ ਸੰਸਕਾਰ ਦਾ ਦਿਨ ਹੈ। ਸੋ ਜੋਤੀ ਸਰੂਪ ਸਾਹਿਬ ਵਿਖੇ ਨਗਰ ਕੀਰਤਨ ਇਸ ਰੂਪ ਦੇ ਵਿਚਕਾਰ ਗੁਰਦੁਆਰਾ ਫਤਿਹਗੜ੍ਹ ਸਾਹਿਬ ਤੋਂ ਚੱਲ ਕੇ ਪਹੁੰਚਦਾ ਹੈ। ਤਾਂ ਜਿਹੜੀਆਂ ਸੰਗਤਾਂ ਉੱਥੇ ਜਾਂਦੀਆਂ ਹਨ, ਬਹੁਤ ਅੱਛੀ ਗੱਲ ਹੈ, ਪਰ ਜਿਹੜੀਆਂ ਸੰਗਤਾਂ ਨਹੀਂ ਜਾਂਦੀਆਂ ਨਾ, ਉਹ ਕੱਲ੍ਹ ਦੁਪਹਿਰ ਨੂੰ ਗੁਰਦੁਆਰਾ ਸਾਹਿਬ ਵਿਖੇ 12:30 ਵਜੇ ਤੋਂ ਲੈ ਕੇ 1 ਵਜੇ ਤੱਕ ਸਿਮਰਨ ਦੇ ਪ੍ਰੋਗਰਾਮ ਹੋਣਗੇ। ਔਰ ਜਿੱਥੇ ਕਿਤੇ ਵੀ ਅਸੀਂ ਹੋਈਏ, 1 ਵਜੇ ਪੂਰੇ ਸਾਇਰਨ ਵੱਜੇਗਾ ਕੋਠੇ ਤੋਂ। ਜਿੱਥੇ ਜਿੱਥੇ ਆਪਣੇ ਘਰਾਂ ਦੇ ਵਿਚਕਾਰ ਜਿਹੜੇ ਕੋਈ ਨਹੀਂ ਵੀ ਪਹੁੰਚ ਸਕੇ ਗੁਰੂ ਘਰ ਦੇ, ਕੋਸ਼ਿਸ਼ ਕਰੋ ਕਿ ਉਰੇ ਪਹੁੰਚੋ ਸਾਰੇ। ਇਸੀ ਤਰ੍ਹਾਂ ਹੀ ਹਰ ਸਾਲ ਸਿਮਰਨ ਹੁੰਦੇ ਹਨ ਤੇ ਆਪਾਂ ਸਿਮਰਨ ਕਰਕੇ ਪੂਰੇ 1 ਵਜੇ ਅਸੀਂ ਅਰਦਾਸ ਕਰਨੀ ਹੈ, ਉਹਨਾਂ ਨੂੰ ਨਤਮਸਤਕ ਹੋਣਾ ਹੈ। ਕਿਉਂਕਿ ਜਿਹੜੀਆਂ ਸੰਗਤਾਂ ਉੱਥੇ ਨਹੀਂ ਜਾ ਸਕੀਆਂ, ਉੱਥੇ ਵੀ 1 ਵਜੇ ਅਰਦਾਸ ਹੋਣੀ ਹੈ, ਇੱਥੇ ਵੀ 1 ਵਜੇ ਅਰਦਾਸ ਹੋਵੇ ਤਾਂ ਆਪਾਂ ਸਾਰੇ ਸ਼ਾਮਲ ਵਿੱਚ ਹੋ ਜਾਈਏ। ਤੇ ਜਿਹੜੀਆਂ ਸੰਗਤਾਂ ਨਹੀਂ ਪਹੁੰਚ ਸਕਦੀਆਂ, ਕੋਈ ਐਸਾ ਕਾਰਨ ਬਣ ਜਾਂਦਾ ਹੈ, ਜਾਂ ਮੇਰੇ ਵੀਰ ਕੋਈ ਦੁਕਾਨਾਂ ਤੇ ਬੈਠੇ ਹੋਣ, ਜੇ ਨਹੀਂ ਪਹੁੰਚ ਸਕਦੇ, ਕੋਈ ਐਸਾ ਕਾਰਨ ਬਣ ਜਾਂਦਾ ਹੈ, ਵੈਸੇ ਤਾਂ ਸਮਾਂ ਕੱਢਣਾ ਚਾਹੀਦਾ ਹੈ, ਕਿਉਂਕਿ ਤੁਸੀਂ ਮੁਸਲਮਾਨ ਭਰਾਵਾਂ ਨੂੰ ਦੇਖਦੇ ਹੋ ਨਾ, ਤੇ ਜੇ ਜਾਂਦੇ ਆ ਜਦੋਂ ਨਮਾਜ਼ ਦਾ ਸਮਾਂ ਹੁੰਦਾ ਨਾ, ਸੜਕ ਦੇ ਉੱਪਰ ਇੱਕ ਸਾਈਡ ਤੇ ਆਪਣੀ ਨਮਾਜ਼ ਪੜ੍ਹਨੀ ਸ਼ੁਰੂ ਕਰ ਦਿੰਦੇ ਨੇ। ਤੇ ਸਾਡੇ ਅੰਦਰ ਵੀ ਇੰਨੀ ਸ਼ਰਧਾ ਹੋਣੀ ਚਾਹੀਦੀ ਹੈ ਕਿ ਅਸੀਂ ਵੀ ਸਮਾਂ ਕੱਢਿਆ ਕਰੀਏ ਜ਼ਰੂਰ, ਚਾਹੇ 5 ਮਿੰਟ, 10 ਮਿੰਟ, ਕੋਈ ਫਰਕ ਨਹੀਂ ਪੈਣ ਲੱਗਿਆ। ਤਾਂ ਆਪਾਂ ਨਤਮਸਤਕ ਹੋਈਏ, ਆਪਣੇ ਬੱਚਿਆਂ ਨੂੰ ਨਾਲ ਲਈਏ ਤੇ ਕੱਲ੍ਹ ਪੂਰੇ 1 ਵਜੇ ਆਪਾਂ ਇੱਥੇ ਗੁਰਦੁਆਰਾ ਸਾਹਿਬ ਵਿਖੇ ਸਿਮਰਨ ਕਰਾਂਗੇ ਔਰ ਉੱਪਰੋਂ ਸਾਇਰਨ ਵੱਜੇਗਾ। ਜਿੱਥੇ ਕਿਤੇ ਜਿਹੜੇ ਨਹੀਂ ਪਹੁੰਚ ਸਕੇ ਤਾਂ ਉਹ ਘਰਾਂ ਦੇ ਵਿਚਕਾਰ ਜਿੱਥੇ ਵੀ ਹੋਣ, ਉੱਥੇ ਖੜ੍ਹ ਕੇ ਅਰਦਾਸ ਕਰਨ ਦੀ ਕਿਰਪਾਲਤਾ ਕਰਨ। ਸੋ ਆਓ, ਹੁਣ ਸਮਾਂ ਹੈ ਪ੍ਰਸ਼ਨ ਉੱਤਰਾਂ ਦਾ। ਸਭ ਤੋਂ ਪਹਿਲਾਂ 8 ਸਾਲ ਤੱਕ ਦੇ ਬੱਚੇ ਕਿਰਪਾ ਕਰਕੇ ਧਿਆਨ ਦਿਓ। ਪਹਿਲਾ ਪ੍ਰਸ਼ਨ ਹੈ, ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਨ ਵਾਲੇ ਜਲਾਦਾਂ ਦੇ ਨਾਮ ਦੱਸੋ। ਹਾਂਜੀ, ਪਹਿਲਾਂ ਕੀ ਦੱਸਿਆ, ਹੱਥ ਕਿੱਦਾਂ ਖੜ੍ਹਾ ਕੀਤਾ? ਹੱਥ ਹੇਠਾਂ ਕਰ ਲਓ ਬੇਟੇ, ਬਸ ਕੋਈ ਗੱਲ ਨਹੀਂ, ਦੱਸਦੇ ਹੁਣ, 2 ਮਿੰਟ ਦੱਸਦੇ ਨੇ। ਲੜਕੀ? ਠੀਕ ਹੈ, ਆ ਜਾਓ ਬੇਟਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਾਸ਼ਲ ਬੇਗ ਅਤੇ ਬਾਸ਼ਲ ਬੇਗ।
ਬਿਲਕੁਲ ਠੀਕ ਹੈ। ਬੋਲੇ ਸੋ ਨਿਹਾਲ। ਦੇਖੋ, ਇਹ ਬੱਚਾ ਪਹਿਲੇ 2 ਦਿਨ ਜਵਾਬ ਨਹੀਂ ਦੇ ਸਕਿਆ। ਆਉਂਦਾ ਸੀ, ਖੜ ਕੇ ਬੋਲਣ ਯਾਦ ਹੁੰਦਾ ਸੀ, ਆਉਂਦਾ ਸੀ, ਨਹੀਂ ਸੀ ਦੱਸ ਸਕਦਾ, ਪਰ ਕਈ ਸੰਗਤਾਂ ਪਿੱਛੋਂ ਹੱਸਣ ਲੱਗ ਜਾਂਦੀਆਂ ਸੀ। ਜੇ ਅਸੀਂ ਉਹ ਹਾਸਾ ਕਰਦੇ ਰਹਿੰਦੇ ਤੇ ਬੱਚੇ ਦਾ ਹੌਸਲਾ ਟੁੱਟ ਜਾਣਾ ਸੀ। ਉਸ ਦਿਨ ਬੇਨਤੀ ਕੀਤੀ, ਉਸ ਤੋਂ ਬਾਅਦ ਸੰਗਤਾਂ ਨਹੀਂ ਹੱਸੀਆਂ ਤੇ ਇਹ ਬੱਚਾ ਉੱਭਰ ਕੇ ਅੱਗੇ ਆਇਆ। ਹੁਣ ਕੱਲ੍ਹ ਵੀ ਇਸਨੇ ਜਵਾਬ ਦਿੱਤਾ, ਅੱਜ ਵੀ ਇਹ ਬੱਚਾ ਲਗਾਤਾਰ ਸ਼ਾਮਲ ਹੋ ਰਿਹਾ ਮੁਕਾਬਲੇ ਦੇ ਵਿੱਚ। ਤਾਂ ਆਪਾਂ ਇਹਨਾਂ ਬੱਚਿਆਂ ਤੋਂ ਸਬਕ ਲਈਏ। ਜਿਸ ਤਰ੍ਹਾਂ ਨਿਤਨੇਮ ਸੁਸਾਇਟੀ ਦੇ ਬੱਚੇ ਘਰਾਂ ਦੇ ਵਿਚਕਾਰ ਜਾ ਕੇ ਨਿਤਨੇਮ ਕਰਦੇ ਨੇ ਨਾ, ਕਿਉਂਕਿ ਅਕਸਰ ਰਵਾਇਤ ਹੈ, ਚਾਹੀਦਾ ਤੇ ਕਿ ਵੱਡੇ ਉਂਗਲ ਫੜ ਕੇ ਬੱਚਿਆਂ ਦੀ ਉਹਨਾਂ ਨੂੰ ਸਿਖਾਉਣ, ਪਰ ਇਹ ਬੱਚੇ ਘਰ ਘਰ ਜਾ ਕੇ ਨਿਤਨੇਮ ਕਰਦੇ, ਤੁਹਾਡੀ ਉਂਗਲ ਤੁਹਾਨੂੰ ਫੜਦੇ ਨੇ ਕਿ ਆਓ ਸਿੱਖੋ, ਤੁਸੀਂ ਵੀ ਨਿਤਨੇਮ ਕਰੋ, ਪਰ ਅਸੀਂ ਫਿਰ ਵੀ ਖੁੰਝ ਜਾਂਦੇ ਹਾਂ। ਸੋ ਅਗਲਾ ਪ੍ਰਸ਼ਨ, ਬੱਚੇ ਧਿਆਨ ਦੇਣ, ਬੇਟੇ ਧਿਆਨ ਦਿਓ, ਬੀ ਐਕਟਿਵ। ਤੁਸੀਂ ਬੜੀ ਹਿੰਮਤ ਕੀਤੀ ਹੈ, ਹੱਥ ਖੜਾ ਕੀਤਾ ਹੈ, ਪਰ ਹੁਣ ਥੋੜਾ ਹੋਰ ਕੋਸ਼ਿਸ਼ ਨਾਲ ਜਲਦੀ ਹੱਥ ਖੜਾ ਕਰਨਾ ਹੈ, ਠੀਕ ਹੈ? ਕਰੋ, ਧਿਆਨ ਦਿਓ। ਗੁਰੂ ਗੋਬਿੰਦ ਸਿੰਘ ਜੀ ਨੂੰ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੀ ਖਬਰ ਕਿੱਥੇ ਮਿਲੀ, ਦੱਸੋ। ਆ ਜਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੈਠ, ਆ ਜਾਓ। ਬੈਠੋ, ਉੱਥੇ ਬੈਠੋ, ਉੱਥੇ ਬੈਠੋ, ਉੱਥੇ ਬੈਠੋ। ਅਗਲਾ ਪ੍ਰਸ਼ਨ ਹੋਰ ਆਣਾ ਹੈ। ਉਧਰ ਦੇਖੋ, ਉਧਰ ਦੇਖੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਾਮਾ ਜੱਟਪੁਰੇ।
ਬਿਲਕੁਲ ਠੀਕ ਹੈ, ਇੱਕ ਜੈਕਾਰਾ ਲਾਇਆ ਜਾਏ, ਬੋਲੇ ਸੋ ਨਿਹਾਲ। ਪਤਾ ਉਸ ਲੜਕੇ ਨੂੰ ਵੀ ਸੀਗਾ, ਬਸ ਕਈ ਵਾਰੀ ਜਦੋਂ ਆਉਂਦਾ ਨਾ ਬੱਚਾ ਸਟੇਜ ਤੇ ਭੁੱਲ ਜਾਂਦਾ ਹੈ, ਕਿਉਂਕਿ।